ਇੱਕ ਵਾਰੀ ਲੋਹੜੀ।
ਹਾਂਜੀ ਜਨਾਬ ਆਲੀ।
ਆ ਬਈ ਆ ਬਈ, ਕੀ ਹਾਲ ਹੈ ਜੱਟਾ?
ਆ ਸਾਡੇ ਸਿੰਘ ਸਾਹਿਬ।
ਤੂੜੀ ਭਰ ਕੇ ਸ਼ਹਿਰਾਂ ਦੀਆਂ ਦੀਵਾਰਾਂ, ਮੁੱਖ ਗੇਟਾਂ ਦੇ ਉੱਤੇ ਟੰਗ ਦਿੱਤਾ ਗਿਆ ਸੀ। ਕਹਿੰਦੇ ਆ, ਇਤਿਹਾਸ ਹੈ ਕਿ ਦੁੱਲੇ ਭੱਟੀ ਦਾ ਜਨਮ ਜਿਹੜਾ ਹੈ, ਉਹ ਆਪਦੇ ਬਾਪ ਦੀ ਮੌਤ ਤੋਂ 4 ਮਹੀਨੇ ਬਾਅਦ ਹੋਇਆ ਸੀ, ਕਿਉਂਕਿ ਖੂਨ ਦੇ ਵਿੱਚ ਗਰਮੀ ਸੀ। ਉਹ ਆਪਣੇ ਉਸ ਦਲੇਰ ਬਾਪ ਦਾ ਪੁੱਤਰ ਸੀ। ਉਹ ਜਵਾਨੀ ਚੜ੍ਹਿਆ ਛਿੰਝਾਂ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ। ਸਭ ਤੋਂ ਪਹਿਲਾਂ ਤਾਂ ਡਾਕਟਰ ਤਰਸੇਮ ਗਰਗ ਜੀ ਦਾ, ਉਹਨਾਂ ਦੀ ਸਮੁੱਚੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰੀਆ, ਜਿਨ੍ਹਾਂ ਨੇ ਇਹ ਮੌਕਾ ਸਾਨੂੰ ਦਿੱਤਾ, ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਔਰ ਐਮਐਲਏ ਸਾਹਿਬ ਦਾ ਵੀ ਸ਼ੁਕਰੀਆ ਕਿ ਉਹਨਾਂ ਨੇ ਉਚੇਚੇ ਤੌਰ ਤੇ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋ ਕੇ ਪ੍ਰੋਗਰਾਮ ਦੀ ਰੌਣਕ ਨੂੰ ਹੋਰ ਵਧਾਇਆ। ਤੇ ਸਾਰੇ ਸਮੂਹ ਸੱਜਣਾਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਇਹ ਲੋਹੜੀ ਤੁਹਾਡੇ ਪਰਿਵਾਰ ਲਈ ਢੇਰ ਸਾਰੀਆਂ ਖੁਸ਼ੀਆਂ ਲੈ ਕੇ ਆਵੇ ਤੇ ਤੁਹਾਡੀਆਂ ਪਰੇਸ਼ਾਨੀਆਂ ਨੂੰ ਦੂਰ ਕਰੇ। ਔਰ ਡਾਕਟਰ ਸਾਹਿਬ ਦੇ ਮੈਂ ਤਾਰੀਫ ਇਸ ਗੱਲੋਂ ਵੀ ਕਰਨਾ ਚਾਹਾਂਗਾ ਕਿ ਇਹ ਅਕਸਰ ਜਿਹੜੇ ਸੋਸ਼ਲ ਐਕਟੀਵਿਟੀ ਕਰਦੇ ਰਹਿੰਦੇ ਆ, ਔਰ ਜਿਵੇਂ ਅੱਜ ਵੀ ਮੈਨੂੰ ਦੱਸਿਆ ਗਿਆ ਕਿ ਲੋਹੜੀ ਦੇ ਇਸ ਫੰਕਸ਼ਨ ਦੇ ਉੱਤੇ ਆਪਾਂ ਸਾਰਿਆਂ ਨੂੰ ਇੱਕ ਮੰਚ ਦੇ ਉੱਤੇ ਇਕੱਠੇ ਕਰਨਾ ਇਹਨਾਂ ਦਾ ਇੱਕ ਮਕਸਦ ਸੀ। ਉਹਦੇ ਨਾਲ ਇੱਕ ਵੱਡਾ ਮਕਸਦ ਇਹ ਸੀ ਕਿ ਜਿਹੜੇ ਜ਼ਰੂਰਤਮੰਦ ਲੋਕ ਨੇ, ਸਰਦੀਆਂ ਦਾ ਮੌਸਮ ਚੱਲ ਰਿਹਾ, ਇਹ ਸਾਰੇ ਰੋਜ਼ ਹੀ ਦੇਖਦੇ ਆ ਕਿ ਬਠਿੰਡਾ ਜਿਹੜਾ ਸਭ ਤੋਂ ਵੱਧ ਠੰਡਾ ਯਾਨੀ ਕਿ ਸ਼ਹਿਰ ਹੈਗਾ। ਸੋ ਇਸ ਕਰਕੇ ਇਹਨਾਂ ਨੇ ਕਾਫੀ ਵੱਡੀ ਗਿਣਤੀ ਦੇ ਵਿੱਚ ਕੰਬਲ ਜਿਹੜੇ ਹੈਗੇ ਆ ਗਰਮ, ਉਹ ਲਿਆਂਦੇ ਹੋਏ ਆ ਜ਼ਰੂਰਤਮੰਦਾਂ ਨੂੰ ਵੰਡਣ ਵਾਸਤੇ। ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਸ਼ੁਕਰੀਆ। ਇੱਕ ਵਾਰੀ ਫਿਰ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਤਿਕਾਰਯੋਗ ਐਮਐਲਏ ਸਰਦਾਰ ਜਗਰੂਪ ਸਿੰਘ ਗਿੱਲ, ਹਲਕਾ ਬਠਿੰਡਾ ਸ਼ਹਿਰੀ, ਸਾਡੇ ਵਿੱਚ ਸਾਡੇ ਚੇਅਰਮੈਨ ਨੀਲ ਗਰਗ ਜੀ ਤੇ ਸਾਡੇ ਵਿੱਚ ਜਗਦੀਸ਼ ਬਲਾਕ ਪ੍ਰਧਾਨ ਜੀ, ਸਾਡੇ ਚੇਅਰਮੈਨ ਬੱਲੀ ਜੀ।
ਇਹ ਥੋੜਾ ਥੋੜਾ ਨਾ ਆਪਾਂ ਨੂੰ ਇੱਕਦਮ ਸਾਈਡ ਤੇ ਹੋਣਾ ਪਊਗਾ। ਪੱਕਾ ਪੱਕਾ ਕਰੋ।
ਇੱਕੋ ਘਰ ਵਿੱਚ ਜੰਮੀਆਂ ਪਲੀਆਂ, ਇੱਕੋ ਘਰ ਵਿੱਚ ਜੰਮੀਆਂ ਪਲੀਆਂ, ਇੱਕੋ ਘਰ ਵਿੱਚ ਜੰਮੀਆਂ ਪਲੀਆਂ, ਉੱਥੇ ਹੋਈਆਂ ਜਵਾਨ। ਭੂਆ ਭਤੀਜੀ ਦਾ ਸਭ ਤੋਂ ਵੱਧ ਪਿਆਰ, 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 ਭੂਆ ਭਤੀਜੀ ਦਾ। ਮੇਰਾ ਪੇਕਾ ਸਹੁਰਾ ਜੀਵੇ ਨੀ ਸਤਵੰਤੜੀਏ ਪਾਪੋ, ਮੇਰਾ ਪੇਕਾ ਸਹੁਰਾ ਜੀਵੇ ਨੀ ਸਤਵੰਤੜੀਏ ਪਾਪੋ, ਮੇਰਾ ਪੇਕਾ ਸਹੁਰਾ ਜੀਵੇ ਨੀ ਸਤਵੰਤੜੀਏ ਪਾਪੋ, ਮੇਰਾ ਪੇਕਾ ਸੋਹਰਾ ਜੀਵੇ ਨੀ ਸਤੜੀਏ ਭਾਬੋ, ਤੇਰਾ ਪੇਕਾ ਸੋਹਰਾ ਜੀਵੇ। ਗਿੱਗੇ ਖਾਤਰ ਗੁੱਟਾ ਚੂਰੀ ਨੀ, ਗਿੱਗੇ ਖਾਤਰ ਗੁੱਟਾ ਚੂਰੀ, ਚਿੜੀਆਂ ਗਈਆਂ ਖਾ ਕੁੜੇ। ਮੁੰਡੇ ਦਾ ਡੈਡੀ ਲੁੱਡੀਆਂ ਪਾਉਂਦਾ ਗੋਡੇ ਗੋਡੇ ਚਾਅ ਕੁੜੇ। ਮੁੰਡੇ ਦਾ ਡੈਡੀ ਲੁੱਡੀਆਂ ਪਾਉਂਦਾ ਗੋਡੇ ਗੋਡੇ ਚਾਅ ਕੁੜੇ। ਮੁੰਡੇ ਦਾ ਡੈਡੀ ਲੁੱਡੀਆਂ ਪਾਉਂਦਾ ਗੋਡੇ ਗੋਡੇ ਚਾਅ ਕੁੜੇ। ਮੁੰਡੇ ਦਾ ਡੈਡੀ ਲੁੱਡੀਆਂ ਪਾਉਂਦਾ। ਲੰਡੂ ਵੱਢਦੀ ਸ਼ਰੀਕੇ ਵਿੱਚ ਜਾਵਾਂ, ਲੋਹੜੀ ਏ ਭਤੀਜੇ ਦੀ। ਲੱਡੂ ਵੰਡਦੀ ਸ਼ਰੀਕੇ ਵਿੱਚ ਜਾਵਾਂ, ਲੋਹੜੀ ਏ ਭਤੀਜੇ ਦੀ। ਲੱਡੂ ਵੰਡਦੀ ਸ਼ਰੀਕੇ ਵਿੱਚ ਜਾਵਾਂ, ਲੋਹੜੀ ਏ ਭਤੀਜੇ ਦੀ। ਅੱਜ ਦਾ ਵੇਲਾ ਸ਼ਗਨਾਂ ਵਾਲਾ ਨੀ, ਤੇਰਾ ਵੇਲਾ ਸ਼ਗਨਾਂ ਵਾਲਾ। ਭਾਬੋ ਗਿੱਧਾ ਜਾਇਆ, ਚਰਚਾ ਖੂਬ ਹੋਊ, ਸਾਰਾ ਪਿੰਡ ਨਚਾਇਆ, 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 ਚਰਚਾ ਖੂਬ ਹੋਊ। ਗੁਲਾਬ ਦਾ ਫੁੱਲਾਂ ਵਿੱਚੋਂ ਫੁੱਲ ਇੱਕ ਖਿਲੇ ਦਾ ਗੁਲਾਬ ਦਾ। ਮਾਵਾਂ ਜਿਹਾ ਪਿਆਰ ਸਾਨੂੰ ਮਾਸੀਆਂ ਨੂੰ ਮਿਲਦਾ, ਮਾਵਾਂ ਜਿਹਾ ਪਿਆਰ ਸਾਨੂੰ ਮਾਸੀਆਂ ਨੂੰ ਮਿਲਦਾ, ਮਾਵਾਂ ਜਿਹਾ ਪਿਆਰ ਸਾਨੂੰ ਮਾਸੀਆਂ ਨੂੰ ਮਿਲਦਾ। ਵੱਟ ਵੱਟ ਪਿੰਨੀਆਂ ਪਰਾਤ ਚ ਪਾਈਆਂ, ਵੱਟ ਵੱਟ ਪਿੰਨੀਆਂ ਪਰਾਤ ਚ ਪਾਈਆਂ, ਪਿੰਡ ਵਿੱਚ ਵੰਡਣ ਜਾਣਾ ਮੁੰਡੇ ਦੀ ਦਾਦੀ ਨੇ। ਐਡਾ ਨੋਟ ਦਿਖਾਣਾ ਮੁੰਡੇ ਦੀ ਦਾਦੀ ਨੇ, ਐਡਾ ਨੋਟ ਦਿਖਾਣਾ ਮੁੰਡੇ ਦੀ ਦਾਦੀ ਨੇ, ਐਡਾ ਨੋਟ ਦਿਖਾਣਾ ਮੁੰਡੇ ਦੀ ਦਾਦੀ ਨੇ, ਐਡਾ ਨੋਟ ਦਿਖਾਣਾ ਮੁੰਡੇ ਦੀ ਦਾਦੀ ਨੇ।
ਮਾਈਕ ਲੈ ਲਓ, ਮਾਈਕ, ਮਾਈਕ ਲੈ ਲਓ। ਨੌ ਰਹੀਆਂ ਖੁਰਾਕਾਂ, ਨੌ ਜ਼ੋਰ ਜਵਾਨੀ ਦੇ, 10 ਸਾਲਾਂ ਦੇ ਕਾਕੇ ਮਾਰੇ ਅੱਖ ਮਸਤਾਨੀ ਦੇ।
ਓਕੇ ਜੀ। ਬੱਸੀ ਸਾਹਿਬ ਕਿੱਥੇ ਨੇ? ਬੱਸੀ ਸਾਹਿਬ, ਬੱਸੀ ਸਾਹਿਬ।
ਕਿਰਨਾ।
ਓਕੇ ਜੀ, ਜਾਓ ਨੈਕਸਟ।